पंजाब के अंदर आज 700-700 AQI या 700 AQI। मैंने रात को ट्वीट करके डाला था, अमृतसर का, कपूरथला का 750 था, लुधियाने का 550 था। 550 से 750 के बीच में AQI है पंजाब का। जो पंजाब इतना साफ हवा देता था, जो पंजाब अपनी इतनी सफाई के लिए जाना जाता था, अरविंद केजरीवाल के ऐसे चरण पड़े हैं, इसने उस इलाके को भी सारे को बर्बाद कर दिया है। अगर हम दिल्ली साफ करके दे सकते हैं, वो साफ पंजाब को साफ क्यों नहीं रख सकते? तो उसको क्यों इतना दूषित कर दिया? क्योंकि काम ही ऐसे करते हैं।
ਪੰਜਾਬ ਨਾਲੋਂ ਕਿਤੇ ਜ਼ਿਆਦਾ ਪਰਾਲੀ ਸਾੜਨ ਦੇ ਕੇਸ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਏ ਹੈ, ਪਰ ਫਿਰ ਵੀ ਜਿਹੜੇ ਦਿੱਲੀ ਦੇ ਮੰਤਰੀ ਹੈ, ਉਹਨਾਂ ਨੇ ਟਾਰਗੇਟ ਸਿਰਫ ਤੇ ਸਿਰਫ ਪੰਜਾਬ ਨੂੰ ਕਰਨਾ ਹੁੰਦਾ ਹੈ। 353 ਕੇਸ ਹੈ ਜਿਹੜੇ ਉਹ ਪਰਾਲੀ ਸਾੜਨ ਦੇ ਸਾਹਮਣੇ ਆਏ ਹੈ, ਜਦਕਿ ਇਹਦੇ ਮੁਕਾਬਲੇ ਉੱਤਰ ਪ੍ਰਦੇਸ਼ ਦੇ ਵਿੱਚ 557 ਕੇਸ ਹੁਣ ਤੱਕ ਸਾਹਮਣੇ ਆ ਚੁੱਕੇ ਆ। ਦਿੱਲੀ ਵਾਲਿਆਂ ਨੂੰ ਜਿਹੜਾ ਉੱਤਰ ਪ੍ਰਦੇਸ਼ ਦਾ ਧੂੰਆਂ ਉਹ ਮਿਸਟਰ ਇੰਡੀਆ ਲੱਗਦਾ ਹੈ, ਜਿਹੜਾ ਨਜ਼ਰ ਹੀ ਨਹੀਂ ਆਉਂਦਾ, ਤੇ ਪੰਜਾਬ ਦਾ ਧੂੰਆਂ ਬੜੀ ਛੇਤੀ ਨਜ਼ਰ ਆ ਜਾਂਦਾ ਹੈ। ਤਾਂ ਜਦੋਂ ਅਸੀਂ ਅਜੇ ਝੋਨਾ ਹੀ ਨਹੀਂ ਵੱਢਿਆ ਤੇ ਪਰਾਲੀ ਦਾ ਧੂੰਆਂ ਦਿੱਲੀ ਕਿਵੇਂ ਪਹੁੰਚ ਗਿਆ? ਸਾਹ ਬੰਦ ਪੰਜਾਬ ਵਾਲਿਆਂ ਦਾ ਹੋਣਾ ਚਾਹੀਦਾ, ਪਰ ਪੰਜਾਬ ਵਾਲਿਆਂ ਨੂੰ ਕੋਈ ਸਮੱਸਿਆ ਹਜੇ ਤੱਕ ਆਈ ਨਹੀਂ। ਮੇਰੇ ਪਿੱਛੇ ਤੁਸੀਂ ਵਾਤਾਵਰਨ ਦੇਖ ਲਓ, ਬਿਲਕੁਲ ਐਨ ਪਿਓਰ ਪਿਆ ਹੈ। ਨਾਲ ਵਾਲੇ ਪਿੰਡ ਦੇ ਨਿਸ਼ਾਨ ਸਾਹਿਬ ਬਿਲਕੁਲ ਦੀਂਹਦੇ ਆ। ਤਾਂ ਅਸਲ ਦੇ ਵਿੱਚ ਇਹ ਆਪਦੀਆਂ ਨਾਕਾਮੀਆਂ ਲੁਕਾਉਂਦੇ ਆ, ਲੋਕਾਂ ਨੂੰ ਜਵਾਬ ਦੇਣੇ ਪੈਂਦੇ ਆ। ਪੰਜਾਬ ਨੂੰ ਤਾਂ ਇਹਨਾਂ ਨੇ ਬਣਾ ਲਿਆ ਫੁੱਟਬਾਲ। ਜਿਹੜੇ ਆਮ ਆਦਮੀ ਪਾਰਟੀ ਵਾਲੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਬੈਠੇ ਆ, ਉਹ ਕੀ ਕਰਦੇ ਆ? ਜਦੋਂ ਉਹਨਾਂ ਤੋਂ ਮੁਆਵਜ਼ਾ ਮੰਗੀਏ, ਉਹ ਕਹਿ ਦਿੰਦੇ ਆ ਜੀ ਪਿੱਛੋਂ ਬੀਜੇਪੀ ਵਾਲੇ ਨਹੀਂ ਦਿੰਦੇ। ਜੀ ਕਰਦਾ ਜਿੱਧਰ ਨੂੰ ਠੇਡਾ ਮਾਰ ਕੇ ਕਦੇ ਉਹਦੇ ਪਾਲੇ 'ਚ ਕਰ ਦਿੰਦੇ ਆ, ਕਦੇ ਉਹਦੇ ਪਾਲੇ 'ਚ ਕਰ ਦਿੰਦੇ ਆ, ਚਾਹੇ ਕਿਸੇ ਦੀ ਵੀ ਸਰਕਾਰ ਰਹੀ ਹੈ। ਮੈਂ ਪੁੱਛਣਾ ਚਾਹੁੰਦੀ ਆ ਵੀ ਜੇ ਪੰਜਾਬ ਦੇ ਵਿੱਚ ਧੂੰਆਂ ਕੀਤਾ ਜਾਊ, ਸਭ ਤੋਂ ਪਹਿਲਾਂ ਸਾਰਾ ਪੰਜਾਬ ਸਾਹ ਘੁੱਟਣ ਨਾਲ ਹੀ ਮਰ ਜੂਗਾ, ਜੇ ਇੰਨੇ ਵੱਡੇ ਪੱਧਰ ਤੇ ਅਸੀਂ ਧੂੰਆਂ ਕੀਤਾ ਹੋਵੇ। ਇਹ ਤੁਸੀਂ ਆਪਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰੋ। ਦੇਖਿਆ ਕਰੋ ਆਪਦੀਆਂ ਸੜਕਾਂ ਤੇ ਅੱਖਾਂ ਖੋਲ੍ਹ ਕੇ ਵੀ ਕਿੰਨਾ ਜ਼ਿਆਦਾ ਟ੍ਰੈਫਿਕ ਹੈ। ਜਿਹੜਾ ਫੈਕਟਰੀਆਂ ਚੋਂ ਧੂੰਆਂ ਨਿਕਲਦਾ, ਉਹਦੇ ਨਾਲ ਪ੍ਰਦੂਸ਼ਣ ਨਹੀਂ ਹੁੰਦਾ, ਕਿਉਂਕਿ ਉਹ ਤੁਹਾਡੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦਾ ਧੂੰਆਂ ਹੁੰਦਾ। ਉਹ ਤੁਹਾਨੂੰ ਲੱਗਦਾ ਹੈ ਚੰਗਾ, ਕਿਉਂਕਿ ਉਹਨਾਂ ਤੋਂ ਤੁਸੀਂ ਲਏ ਹੁੰਦੇ ਆ ਕਮਿਸ਼ਨ, ਠੀਕ ਹੈ, ਉਹ ਤਾਂ ਤੁਹਾਨੂੰ ਲੱਗਦਾ ਖੰਡ ਵਰਗਾ, ਤੇ ਕਿਸਾਨਾਂ ਦੀ ਪਰਾਲੀ ਵਾਲਾ ਧੂੰਆਂ ਤੁਹਾਨੂੰ ਬੁਰਾ ਲੱਗਣ ਲੱਗ ਜਾਂਦਾ ਹੈ। ਜਿਹੜੇ ਖੇਤਾਂ ਦੇ ਵਿੱਚ ਭਾਈ ਚਾਹ ਪਾਣੀ ਵੀ ਆਪਦਾ ਬਣਾਉਂਦੇ ਆ ਨਾ, ਉਹ ਵੀ ਧਿਆਨ ਨਾਲ ਬਣਾਉਣ, ਕਿਉਂਕਿ ਸੈਟੇਲਾਈਟ ਦੀ ਨਿਗਾਹ ਇੰਨੀ ਤੇਜ਼ ਹੁੰਦੀ ਹੈ, ਇੰਨੀ ਤੇਜ਼ ਹੁੰਦੀ ਹੈ ਕਿ ਇਹਨਾਂ ਨੂੰ ਊਂ ਤਾਂ ਸਾਰਾ ਪੰਜਾਬ ਮੱਚੀ ਜਾਵੇ ਨਹੀਂ ਦਿਸਦਾ, ਪਰ ਜਦੋਂ ਪਰਾਲੀ ਵਾਲਾ ਸੀਜ਼ਨ ਹੁੰਦਾ ਨਾ, ਉਦੋਂ ਇਹਨਾਂ ਨੂੰ ਚਾਹ ਕਰਦੇ ਦੀ ਅੱਗ ਬਲਦੀ ਵੀ ਦਿਸ ਗਈ ਨਾ ਤੇ ਪਰਚਾ ਕੱਟ ਦਿੰਦੇ ਆ। ਜਿਹੜੇ ਲੋਕ ਪੰਜਾਬ ਦੇ ਵਿੱਚ ਚੁੱਲ੍ਹਿਆਂ ਦੇ ਉੱਤੇ ਰੋਟੀ ਬਣਾਉਂਦੇ ਆ, ਉਹ ਵੀ ਸਾਵਧਾਨ ਹੋ ਜਾਣ, ਉਹਨਾਂ ਦੇ ਉੱਤੇ ਵੀ ਪਰਚੇ ਹੋ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ GaganSidhu. ਦਿੱਲੀ ਦੇ ਵਾਤਾਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆਇਆ ਹੈ, ਕਹਿੰਦੇ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੋਇਆ, ਇਹਦਾ ਕਾਰਨ ਦੀਵਾਲੀ ਨਹੀਂ, ਪੰਜਾਬ ਦੀ ਪਰਾਲੀ ਹੈ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਆਂਕੜੇ ਆ ਜਿਹੜੇ ਉਹ ਦੱਸਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਸਾਲ ਨਾਲੋਂ ਕਿੰਨੇ ਘੱਟ ਕੇਸ ਪਰਾਲੀ ਸਾੜਨ ਦੇ ਪੰਜਾਬ ਦੇ ਵਿੱਚ ਸਾਹਮਣੇ ਆਏ ਨੇ। ਤਾਂ ਦੱਸ ਦਈਏ ਕਿ ਪੰਜਾਬ ਨਾਲੋਂ ਕਿਤੇ ਜ਼ਿਆਦਾ ਪਰਾਲੀ ਸਾੜਨ ਦੇ ਕੇਸ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਏ ਹੈ, ਪਰ ਫਿਰ ਵੀ ਜਿਹੜੇ ਦਿੱਲੀ ਦੇ ਮੰਤਰੀ ਹੈ ਉਹਨਾਂ ਨੇ ਟਾਰਗੇਟ ਸਿਰਫ ਤੇ ਸਿਰਫ ਪੰਜਾਬ ਨੂੰ ਕਰਨਾ ਹੁੰਦਾ। ਪੰਜਾਬ ਦੇ ਵਿੱਚ 2024 ਦੀ ਜੇ ਗੱਲ ਕੀਤੀ ਜਾਵੇ ਤਾਂ ਉਦੋਂ ਨਾਲੋਂ ਹੁਣ ਜਿਹੜੇ ਆ 75% ਘੱਟ ਆਂਕੜੇ ਆ ਜਿਹੜੇ ਜਾਂ ਕੇਸ ਹੈ ਉਹ ਪਰਾਲੀ ਸਾੜਨ ਦੇ ਸਾਹਮਣੇ ਆਏ ਹੈ। ਜਿਵੇਂ 2024 ਦੇ ਵਿੱਚ 1445 ਕੇਸ ਸਨ, ਉਸ ਦੇ ਮੁਕਾਬਲੇ ਹੁਣ 2025 ਦੇ ਵਿੱਚ ਜੇ ਗੱਲ ਕੀਤੀ ਜਾਵੇ 15 ਸਤੰਬਰ ਤੋਂ ਲੈ ਕੇ 20 ਅਕਤੂਬਰ ਤੱਕ 353 ਕੇਸ ਹੈ ਜਿਹੜੇ ਉਹ ਪਰਾਲੀ ਸਾੜਨ ਦੇ ਸਾਹਮਣੇ ਆਏ ਹੈ, ਜਦਕਿ ਇਹਦੇ ਮੁਕਾਬਲੇ ਉੱਤਰ ਪ੍ਰਦੇਸ਼ ਦੇ ਵਿੱਚ 557 ਕੇਸ ਹੁਣ ਤੱਕ ਸਾਹਮਣੇ ਆ ਚੁੱਕੇ ਆ। ਪਰ ਫਿਰ ਵੀ ਦਿੱਲੀ ਵਾਲਿਆਂ ਨੂੰ ਜਿਹੜਾ ਉੱਤਰ ਪ੍ਰਦੇਸ਼ ਦਾ ਧੂੰਆਂ ਉਹ ਮਿਸਟਰ ਇੰਡੀਆ ਲੱਗਦਾ, ਜਿਹੜਾ ਨਜ਼ਰ ਹੀ ਨਹੀਂ ਆਉਂਦਾ, ਤੇ ਪੰਜਾਬ ਦਾ ਧੂੰਆਂ ਬੜੀ ਛੇਤੀ ਨਜ਼ਰ ਆ ਜਾਂਦਾ। ਹੁਣ ਇਹਨਾਂ ਨੂੰ ਇੱਕ ਸਵਾਲ ਇਸ ਵੀਡੀਓ ਦੇ ਵਿੱਚ ਜ਼ਰੂਰ ਕਰਨਾ ਚਾਹਾਂਗੀ। ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਮੇਰੇ ਪਿੱਛੇ ਝੋਨੇ ਦੀ ਫਸਲ ਹੈ ਜਿਹਦੀ ਅਜੇ ਤੱਕ ਕਟਾਈ ਨਹੀਂ ਹੋਈ, ਤੇ ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਅਜੇ ਜਿਹੜਾ ਝੋਨਾ ਹੈ ਉਹ ਕੱਟਿਆ ਨਹੀਂ ਗਿਆ। ਇਹਦਾ ਕਾਰਨ ਸੀ ਕਿ ਇਸ ਵਾਰ ਪੰਜਾਬ ਦੇ ਵਿੱਚ ਝੋਨੇ ਪਛੇਤੇ ਸੀ, ਕੁਝ ਬਾਰਿਸ਼ ਦੇ ਮੌਸਮ ਕਰਕੇ ਵੀ ਜਿਹੜੇ ਆ ਝੋਨੇ ਉਹ ਪਛੇਤੇ ਹੋ ਜਾਂਦੇ ਆ, ਬਾਰਿਸ਼ ਬਹੁਤ ਜ਼ਿਆਦਾ ਪਈ, ਕੁਛ ਜਿਹੜਾ ਇੱਥੇ ਝੋਨਾ ਸੀ ਉਹ ਹੜ੍ਹਾਂ ਦੀ ਮਾਰ ਹੇਠ ਆ ਗਿਆ ਤੇ ਤਬਾਹ ਹੋ ਗਈਆਂ ਉਹ ਫਸਲਾਂ, ਜਿਸ ਦੇ ਕਰਕੇ ਜਿਹੜੀ ਝੋਨੇ ਦੀ ਕਟਾਈ ਆ ਉਹ ਇਸ ਵਾਰ ਲੇਟ ਆ। ਤਾਂ ਜਦੋਂ ਅਸੀਂ ਅਜੇ ਝੋਨਾ ਹੀ ਨਹੀਂ ਵੱਢਿਆ ਤੇ ਪਰਾਲੀ ਦਾ ਧੂੰਆਂ ਦਿੱਲੀ ਕਿਵੇਂ ਪਹੁੰਚ ਗਿਆ? ਕੀ ਪੰਜਾਬ ਵਾਲਿਆਂ ਨੇ ਕੋਈ ਜਿਹੜੀ ਪਰਾਲੀ ਦਾ ਧੂੰਆਂ ਉਹਦੀ ਅੰਗੀਠੀ ਦਿੱਲੀ ਜਾ ਕੇ ਕੱਢੀ ਹੈ, ਥੱਲੋਂ ਦੀ ਪਾਈਪਾਂ ਪਾ ਕੇ ਜਿਹੜਾ ਸਾਰਾ ਹਰਿਆਣਾ ਬਾਈਪਾਸ ਕਰਕੇ ਜਾ ਕੇ ਦਿੱਲੀ ਦੇ ਵਿੱਚ ਧੂੰਆਂ ਹੁੰਦਾ? ਜੇ ਪੰਜਾਬ ਦੇ ਵਿੱਚ ਧੂੰਆਂ ਕੀਤਾ ਜਾਊਗਾ, ਪਰਾਲੀ ਸਾੜੀ ਜਾਊਗੀ, ਸਭ ਤੋਂ ਪਹਿਲਾਂ ਸਾਹ ਬੰਦ ਪੰਜਾਬ ਵਾਲਿਆਂ ਦਾ ਹੋਣਾ ਚਾਹੀਦਾ। ਪਰ ਪੰਜਾਬ ਵਾਲਿਆਂ ਨੂੰ ਕੋਈ ਸਮੱਸਿਆ ਹਜੇ ਤੱਕ ਆਈ ਨਹੀਂ। ਮੇਰੇ ਪਿੱਛੇ ਤੁਸੀਂ ਵਾਤਾਵਰਨ ਦੇਖ ਲਓ, ਬਿਲਕੁਲ ਐਨ ਪਿਓਰ ਪਿਆ, ਨਾਲ ਵਾਲੇ ਪਿੰਡ ਦੇ ਨਿਸ਼ਾਨ ਸਾਹਿਬ ਬਿਲਕੁਲ ਦੀਂਦੇ ਆ, ਵਾਟਰ ਬਾਕਸ ਦੀਂਦੇ ਆ, ਪਰ ਇਹਨਾਂ ਨੂੰ ਪਤਾ ਨਹੀਂ ਕਿਵੇਂ ਇੱਥੋਂ ਵਾਲਾ ਧੂੰਆਂ ਜਾ ਕੇ ਦਿੱਲੀ ਇਹਨਾਂ ਦਾ ਸਾਹ ਬੰਦ ਕਰਨ ਲੱਗ ਜਾਂਦਾ। ਅਸਲ ਦੇ ਵਿੱਚ ਇਹ ਆਪਦੀਆਂ ਨਾਕਾਮੀਆਂ ਲੁਕਾਉਂਦੇ ਆ, ਲੋਕਾਂ ਨੂੰ ਜਵਾਬ ਦੇਣੇ ਪੈਂਦੇ ਆ ਕਿ ਜਿਹੜਾ ਇੰਨਾ ਜ਼ਿਆਦਾ ਟ੍ਰੈਫਿਕ ਹੈ ਦਿੱਲੀ ਦੇ ਵਿੱਚ, ਜਿਹੜਾ ਪਿੱਛੇ ਹੁਣ ਦੀਵਾਲੀ ਦਾ ਤਿਉਹਾਰ ਲੰਘ ਕੇ ਗਿਆ, ਉਹਦੇ ਉੱਤੇ ਲੋਕਾਂ ਨੇ 50-50 60-60 ਹਜ਼ਾਰ ਦੇ ਪਟਾਕੇ ਸਾੜੇ ਆ, ਜਿਹੜੇ ਅਸੀਂ 50-50, 40-40 ਲੱਖ ਦੇ ਰਾਵਣ ਸਾੜੇ ਹੈ ਤੇ ਉਹਨਾਂ ਦਾ ਜਵਾਬ ਤੇ ਸਾਨੂੰ ਲੋਕਾਂ ਨੂੰ ਦੇਣਾ ਪਊਗਾ ਨਾ। ਸੋ ਚੰਗਾ ਹੋਊਗਾ ਕਿ ਆਪਾਂ ਜਿਹੜਾ ਸਾਰਾ ਠੂਣਾ ਹੈ ਉਹ ਪੰਜਾਬ ਦੇ ਸਿਰ ਭੰਨ ਦਿੰਦੇ ਆ। ਪੰਜਾਬ ਨੂੰ ਤਾਂ ਇਹਨਾਂ ਨੇ ਬਣਾ ਲਿਆ ਫੁੱਟਬਾਲ। ਜਿਹੜੇ ਆਮ ਆਦਮੀ ਪਾਰਟੀ ਵਾਲੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਬੈਠੇ ਆ, ਉਹ ਕੀ ਕਰਦੇ ਆ? ਜਦੋਂ ਉਹਨਾਂ ਤੋਂ ਮੁਆਵਜ਼ਾ ਮੰਗੀਏ, ਉਹ ਕਹਿ ਦਿੰਦੇ ਆ ਜੀ ਪਿੱਛੋਂ ਬੀਜੇਪੀ ਵਾਲੇ ਨਹੀਂ ਦਿੰਦੇ, ਬੀਜੇਪੀ ਵਾਲੇ ਪੰਜਾਬ ਦੇ ਨਾਲ ਵਿਤਕਰਾ ਕਰਦੇ ਆ। ਤੇ ਜਦੋਂ ਬੀਜੇਪੀ ਵਾਲਿਆਂ ਨੇ ਆਪਦੇ ਵਾਲੀ ਜਨਤਾ ਟਿਕਾਉਣੀ ਹੁੰਦੀ ਆ, ਉਹ ਫਿਰ ਪੰਜਾਬ ਵਾਲਿਆਂ ਸਿਰ ਠੂਣਾ ਭੰਨ ਦਿੰਦੇ ਆ ਕਿ ਲਓ ਜੀ, ਆਹ ਪਰਾਲੀ ਦਾ ਜਿਹੜਾ ਧੂੰਆਂ ਹੈ ਹਨਾ, ਤੇ ਉਹ ਪੰਜਾਬ ਤੋਂ ਆ ਰਿਹਾ। ਮਤਲਬ ਕੁੱਲ ਮਿਲਾ ਕੇ ਅਸੀਂ ਫੁੱਟਬਾਲ ਆ, ਜਿਹਦਾ ਜੀ ਕਰਦਾ ਜਿੱਧਰ ਨੂੰ ਠੇਡਾ ਮਾਰ ਕੇ ਕਦੇ ਉਹਦੇ ਪਾਲੇ 'ਚ ਕਰ ਦਿੰਦੇ ਆ, ਕਦੇ ਉਹਦੇ ਪਾਲੇ 'ਚ ਕਰ ਦਿੰਦੇ ਆ। ਚਾਹੇ ਕਿਸੇ ਦੀ ਵੀ ਸਰਕਾਰ ਰਹੀ ਹੈ, ਜਦੋਂ ਉੱਥੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਸੀ, ਉਹ ਵੀ ਇਹੀ ਬਹਾਨਾ ਲਾਉਂਦੇ ਹੁੰਦੇ ਸੀ। ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਵੀ ਇਹੋ ਜਿਹੇ ਬਹਾਨੇ ਹੁੰਦੇ ਸੀ। ਤੇ ਜਦੋਂ ਹੁਣ ਭਾਜਪਾ ਦੀ ਸਰਕਾਰ ਹੈ, ਉਹਨਾਂ ਨੇ ਵੀ ਇਹੀ ਕੰਮ ਫੜ ਰੱਖਿਆ। ਮੈਂ ਪੁੱਛਣਾ ਚਾਹੁੰਦੀ ਹਾਂ ਵੀ ਜੇ ਪੰਜਾਬ ਦੇ ਵਿੱਚ ਧੂੰਆਂ ਕੀਤਾ ਜਾਊ, ਸਭ ਤੋਂ ਪਹਿਲਾਂ ਸਾਰਾ ਪੰਜਾਬ ਸਾਹ ਘੁੱਟਣ ਨਾਲ ਹੀ ਮਰ ਜੂਗਾ, ਜੇ ਇੰਨੇ ਵੱਡੇ ਪੱਧਰ ਤੇ ਅਸੀਂ ਧੂੰਆਂ ਕੀਤਾ ਹੋਵੇ, ਜਿਹਦਾ ਧੂੰਆਂ ਸਾਰਾ ਹਰਿਆਣਾ ਬਾਈਪਾਸ ਕਰਕੇ ਦਿੱਲੀ ਜਾ ਵੜੇ, ਜੇ ਇੰਨਾ ਜ਼ਿਆਦਾ ਧੂੰਆਂ ਹੋਵੇ। ਨਹੀਂ, ਇਹ ਤੁਸੀਂ ਆਪਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰੋ। ਅਸਲ ਦੇ ਵਿੱਚ ਇਹ ਪੰਜਾਬ ਦਾ ਧੂੰਆਂ ਨਹੀਂ, ਇਹ ਤੁਹਾਡੀ ਦਿੱਲੀ ਦਾ ਹੀ ਧੂੰਆਂ ਹੈ। ਦੇਖਿਆ ਕਰੋ ਆਪਦੀਆਂ ਸੜਕਾਂ ਤੇ ਅੱਖਾਂ ਖੋਲ੍ਹ ਕੇ ਵੀ ਕਿੰਨਾ ਜ਼ਿਆਦਾ ਟ੍ਰੈਫਿਕ ਹੈ। ਸੋ ਪੰਜਾਬ ਸਿਰ ਹਰੇਕ ਗੱਲ ਦਾ ਠੂਣਾ ਨਾ ਭੰਨਿਆ ਜਾਵੇ। ਔਰ ਤੁਸੀਂ ਕੀਤਾ ਕੀ ਹੈ, ਕੀਤਾ ਕੀ ਹੈ? ਜੇ ਪਿੱਛੇ ਜੇ ਕਣਕਾਂ ਸੜੀਆਂ, ਉਦੋਂ ਤੁਹਾਡੇ ਸੈਟੇਲਾਈਟ ਨੇ ਕੰਮ ਨਹੀਂ ਕੀਤਾ, ਤੁਸੀਂ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਉਦੋਂ ਸਾਰਾ ਪੰਜਾਬ ਸੜ ਰਿਹਾ ਸੀ, ਤੁਸੀਂ ਇੱਕ ਵੀ ਬਿਆਨ ਨਹੀਂ ਦਿੱਤਾ ਵੀ ਹਾਂ ਹੁਣ ਉਦੋਂ ਨਹੀਂ ਧੂੰਆਂ ਮਤਲਬ ਦਿੱਲੀ ਗਿਆ, ਉਦੋਂ ਧੂੰਏਂ ਨੇ ਕੋਈ ਨੁਕਸਾਨ ਨਹੀਂ ਕੀਤਾ, ਕੋਈ ਪ੍ਰਦੂਸ਼ਣ ਨਹੀਂ ਹੋਇਆ ਉਦੋਂ ਧੂੰਏਂ ਦਾ। ਅੱਜ 30% ਝੋਨਾ ਅਜੇ ਪੰਜਾਬ ਦੇ ਵਿੱਚ ਵੱਢਿਆ ਵੀ ਨਹੀਂ ਗਿਆ, 30%। ਅਸੀਂ ਤੁਹਾਨੂੰ ਕੈਮਰੇ ਰਾਹੀਂ ਵਿਖਾਉਣ ਦੀ ਕੋਸ਼ਿਸ਼ ਕੀਤੀ ਵੀ ਅਜੇ ਤੱਕ ਤਾਂ ਝੋਨੇ ਦੀ ਕਟਾਈ ਜੋਰਾਂ ਸ਼ੋਰਾਂ ਤੇ ਚੱਲੀ ਹੀ ਨਹੀਂ, ਅਜੇ ਤੱਕ ਝੋਨੇ ਦੀ ਕਟਾਈ ਜੋਰਾਂ ਸ਼ੋਰਾਂ ਤੇ ਚੱਲੀ ਹੀ ਨਹੀਂ, ਪਹਿਲਾਂ ਹੀ ਪਰਾਲੀ ਕਿੱਥੋਂ ਸਾੜਤੀ ਅਸੀਂ? ਪਹਿਲਾਂ ਹੀ ਪਰਾਲੀ ਕਿਵੇਂ ਸੜ ਸਕਦੀ ਹੈ? ਜਦੋਂ ਕਣਕਾਂ ਸੜੀਆਂ ਸੀ ਉਦੋਂ ਤੁਸੀਂ ਕਿਉਂ ਨਹੀਂ ਬਿਆਨ ਦਿੱਤੇ? ਉਦੋਂ ਤੁਹਾਡਾ ਸੈਟੇਲਾਈਟ ਕਿੱਥੇ ਸੀ? ਉਦੋਂ ਤੁਹਾਡਾ ਪ੍ਰਸ਼ਾਸਨ ਕਿੱਥੇ ਸੀ? ਉਦੋਂ ਕਿਉਂ ਨਹੀਂ ਜ਼ਿੰਮੇਵਾਰ ਬੰਦਿਆਂ ਦੇ ਉੱਤੇ ਪਰਚੇ ਕੱਟੇ ਗਏ? ਅੱਜ ਜੇ ਅੰਨਦਾਤਾ ਤੁਹਾਨੂੰ ਅਨਾਜ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਡੀ ਕਿੱਡੀ ਮਤਲਬ ਇਹ ਘਟੀਆ ਗੱਲ ਆ ਕਿ ਪਹਿਲੇ ਦਿਨ ਉਹਦੇ ਤੋਂ ਅਨਾਜ ਫੜੋਗੇ, ਚਾਵਲ ਫੜੋਗੇ, ਤੇ ਜਦੋਂ ਉਹ ਦੂਜੀ ਵਾਰ ਤੁਹਾਡੇ ਲਈ ਕਣਕ ਤਿਆਰ ਕਰਨ ਦੀ ਕੋਸ਼ਿਸ਼ ਕਰਨ ਵਾਸਤੇ ਵਾਹਣ ਤਿਆਰ ਕਰੂਗਾ, ਉਦੋਂ ਤੁਸੀਂ ਉਹਨੂੰ ਤੋਹਫੇ ਵਜੋਂ ਪਰਚੇ ਦਿਓਗੇ। ਇਹ ਇਨਾਮ ਦੇ ਰਿਹਾ। ਦੁਨੀਆ ਦਾ ਪਹਿਲਾ ਦੇਸ਼ ਆ ਜਿਹਦੇ ਵਿੱਚ ਕਿਸਾਨਾਂ ਨੂੰ ਅਨਾਜ ਦੇ ਵੱਟੇ ਪਰਚੇ ਦਿੱਤੇ ਜਾਂਦੇ ਆ। ਹੁਣ ਦੂਜਾ ਸਵਾਲ ਤੁਹਾਨੂੰ ਇਹ ਉੱਠਦਾ ਹੈ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਲਈ ਕੀ ਕੀਤਾ?
ਕੀ ਕੀਤਾ? ਕੀ ਕਦੇ ਤੁਸੀਂ ਉਹਨਾਂ ਨੂੰ ਵਾਹਨ ਤਿਆਰ ਕਰਨ ਲਈ ਕਦੇ ਸਬਸਿਡੀ ਦਿੱਤੀ, ਕਦੇ ਕੋਈ ਖਰਚਾ ਦਿੱਤਾ, ਕਦੇ ਕੋਈ ਤੇਲ ਪਾਣੀ ਦਿੱਤਾ, ਕਦੇ ਕੋਈ ਹੱਲ ਦੱਸਿਆ ਵੀ ਜੇ ਉਹ ਪਰਾਲੀ ਨਾ ਸਾੜਨ ਤੇ ਉਹਦਾ ਹੱਲ ਕੀ ਹੈ? ਆਹੀ ਗੱਠਾਂ ਉਹ ਆਪਦੇ ਖਰਚੇ ਤੇ ਬੰਨ੍ਹ ਰਹੇ ਆ, 2-2 ਹਜ਼ਾਰ ਰੁਪਇਆ ਖਰਚ ਕੇ ਉਹ ਗੱਠਾਂ ਬੰਨ੍ਹ ਰਹੇ ਆ ਤੇ ਗੱਠਾਂ ਜਾਣੀਆਂ ਕਿੱਥੇ ਨੇ? ਫੈਕਟਰੀਆਂ 'ਚ। ਤੇ ਫੈਕਟਰੀਆਂ 'ਚ ਲਿਜਾ ਕੇ ਕਿਹੜਾ ਤੁਸੀਂ ਇਹਨਾਂ ਗੱਠਾਂ ਦਾ ਅਚਾਰ ਪਾਉਣਾ? ਤੁਸੀਂ ਵੀ ਤੇ ਸਾੜਨੀਆਂ ਹੀ ਆ, ਉਦੋਂ ਧੂੰਆਂ ਨਾ ਹੋਊਗਾ? ਜਿਹੜਾ ਫੈਕਟਰੀਆਂ 'ਚੋਂ ਧੂੰਆਂ ਨਿਕਲਦਾ, ਉਹਦੇ ਨਾਲ ਪ੍ਰਦੂਸ਼ਣ ਨਹੀਂ ਹੁੰਦਾ? ਕਿਉਂਕਿ ਉਹ ਤੁਹਾਡੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦਾ ਧੂੰਆਂ ਹੁੰਦਾ, ਉਹ ਤੁਹਾਨੂੰ ਲੱਗਦਾ ਚੰਗਾ, ਕਿਉਂਕਿ ਉਹਨਾਂ ਤੋਂ ਤੁਸੀਂ ਲਏ ਹੁੰਦੇ ਆ ਕਮਿਸ਼ਨ, ਠੀਕ ਹੈ? ਉਹ ਤਾਂ ਤੁਹਾਨੂੰ ਲੱਗਦਾ ਖੰਡ ਵਰਗਾ, ਤੇ ਕਿਸਾਨਾਂ ਦੀ ਪਰਾਲੀ ਵਾਲਾ ਧੂੰਆਂ ਤੁਹਾਨੂੰ ਬੁਰਾ ਲੱਗਣ ਲੱਗ ਜਾਂਦਾ, ਉਹ ਤੁਹਾਨੂੰ ਭੈੜਾ ਲੱਗਦਾ, ਕਿਉਂਕਿ ਉਹਨਾਂ ਨੇ ਤੁਹਾਨੂੰ ਪੈਸੇ ਨਹੀਂ ਦਿੱਤੇ ਹੁੰਦੇ। ਇਹੀ ਮਨਸੂਬਾ ਹੋਇਆ ਨਾ। ਜਿੰਨੇ ਅਫਸਰ ਤੁਸੀਂ ਪਰਚੇ ਕੱਟਣ ਤੇ ਤਾਇਨਾਤ ਕੀਤੇ ਐ ਕਿਸਾਨਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ ਪਰਾਲੀ ਸਾੜਨ ਵਾਲੇ ਮਾਮਲੇ ਦੇ ਵਿੱਚ, ਜਿੰਨੇ ਤੁਸੀਂ ਅਫਸਰ ਇਹਦੇ ਤੇ ਤਾਇਨਾਤ ਕੀਤੇ, ਇਹ ਤਾਂ ਵਾਹਨ ਤਿਆਰ ਕਰਨ ਤੇ ਲਾ ਦਿੰਦੇ। ਜਾਂ ਅੱਬਲ ਮੇ ਤਾਂ ਇੰਨੇ ਵਿਹਲੇ ਹੁੰਨੇ ਹੋ ਤੁਸੀਂ ਤੇ ਬੀਜ ਹੀ ਜਾਇਆ ਕਰੋ ਖਾਂ ਕਣਕ, ਸਾਨੂੰ ਕੀ ਲੋੜ ਪਈ ਆ? ਕਾਹਨੂੰ ਕਿਸਾਨ ਇਹਨਾਂ ਚੱਕਰਾਂ 'ਚ ਪਵੇ, ਕਾਹਨੂੰ ਉਹਨੂੰ ਲੋੜ ਪਵੇ ਤੇ ਕਾਹਨੂੰ ਉਹ ਤੁਹਾਡੇ ਤੋਂ ਮਿਹਣੇ ਲਵੇ? ਤੇ ਤੁਸੀਂ ਕੰਮ ਹੀ ਨਿਬੇੜ ਦਿਆ ਕਰੋ, ਇੰਨਾ ਜ਼ੋਰ ਤੇ ਲੱਗਦਾ ਹੀ ਨਹੀਂ। ਨਾਲੇ ਜਿਵੇਂ ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਵੀ ਪਟਵਾਰੀ ਲੋਕਾਂ ਨੂੰ ਆਮ ਮਿਲਿਆ ਕਰਨਗੇ, ਲਓ ਜੀ, ਪਹਿਲਾਂ ਤਾਂ ਨਹੀਂ ਮਿਲੇ ਕਦੇ, ਪਟਵਾਰਖਾਨਿਆਂ 'ਚ ਤਾਂ ਨਹੀਂ ਇਹ ਮਿਲੇ, ਹੁਣ ਜ਼ਰੂਰ ਆਇਆ ਕਰਨਗੇ। ਹੁਣ ਜ਼ਰੂਰ ਉਹ ਘਰੋਂ ਘਰੀ ਆਉਣਗੇ, ਠੀਕ ਹੈ? ਉਹ ਵਾਹਣਾਂ ਦੇ ਵਿੱਚ ਫਿਰਨਗੇ, ਦੇਖਣਗੇ ਕਿ ਕਿਤੇ ਚੰਗਿਆਰੀ ਤਾਂ ਨਹੀਂ ਲੱਗੀ ਹੋਈ। ਧਿਆਨ ਨਾਲ ਜਿਹੜੇ ਖੇਤਾਂ ਦੇ ਵਿੱਚ ਭਾਈ ਚਾਹ ਪਾਣੀ ਵੀ ਆਪਦਾ ਬਣਾਉਂਦੇ ਆ ਨਾ, ਉਹ ਵੀ ਧਿਆਨ ਨਾਲ ਬਣਾਉਣ, ਕਿਉਂਕਿ ਸੈਟੇਲਾਈਟ ਦੀ ਨਿਗਾਹ ਇੰਨੀ ਤੇਜ਼ ਹੁੰਦੀ ਹੈ, ਇੰਨੀ ਤੇਜ਼ ਹੁੰਦੀ ਹੈ ਕਿ ਇਹਨਾਂ ਨੂੰ ਊਂ ਤਾਂ ਸਾਰਾ ਪੰਜਾਬ ਮੱਚੀ ਜਾਵੇ ਨਹੀਂ ਦਿਸਦਾ, ਪਰ ਜਦੋਂ ਪਰਾਲੀ ਵਾਲਾ ਸੀਜ਼ਨ ਹੁੰਦਾ ਨਾ, ਉਦੋਂ ਇਹਨਾਂ ਨੂੰ ਚਾਹ ਕਰਦੇ ਦੀ ਅੱਗ ਬਲਦੀ ਵੀ ਦਿਸ ਗਈ ਨਾ ਤੇ ਪਰਚਾ ਕੱਟ ਦਿੰਦੇ ਆ। ਜਿਹੜੇ ਲੋਕ ਪੰਜਾਬ ਦੇ ਵਿੱਚ ਚੁੱਲ੍ਹਿਆਂ ਦੇ ਉੱਤੇ ਰੋਟੀ ਬਣਾਉਂਦੇ ਆ, ਉਹ ਵੀ ਸਾਵਧਾਨ ਹੋ ਜਾਣ, ਉਹਨਾਂ ਦੇ ਉੱਤੇ ਵੀ ਪਰਚੇ ਹੋ ਸਕਦੇ ਆ। ਜਿਹੜੇ ਹਿਸਾਬ ਨਾਲ ਇਹਨਾਂ ਨੇ ਸਖਤਾਈ ਕਰੀ ਹੈ ਇਸ ਵਾਰ, ਇੰਨੀ ਸਖਤਾਈ ਦੇ ਬਾਵਜੂਦ ਅਜੇ ਤੱਕ ਤਾਂ ਕਿਸੇ ਨੇ ਪਰਾਲੀ ਸਾੜੀ ਨਹੀਂ। ਫਿਰ ਵੀ ਉਧਰੋਂ ਮਿਹਣਾ ਆਉਂਦਾ ਕਿ ਪੰਜਾਬ ਦੀ ਪਰਾਲੀ ਨੇ ਦਿੱਲੀ ਧੂੰਆਂ ਰੋਲ ਕਰਤੀ। ਪੰਜਾਬ ਦੀ ਪਰਾਲੀ ਨੇ ਕੀ ਕੀਤਾ ਤੁਸੀਂ ਪੰਜਾਬ ਲਈ? ਕੀ ਵੱਖਰਾ ਕੀ ਦੇਤਾ ਤੁਸੀਂ ਕਿਸਾਨਾਂ ਨੂੰ? ਪਿੱਛੇ ਜੇ ਜਦੋਂ ਹੜ੍ਹ ਆਏ ਸੀ, ਤੁਸੀਂ ਜਿਹੜਾ ਜਿੰਨਾ ਕੁ ਫੰਡ ਦੇ ਕੇ ਗਏ ਸੀ ਨਾ, ਉਨੀ ਕੁ ਤਾਂ ਤੁਹਾਡੀ ਸਿਕਿਉਰਿਟੀ ਦਾ ਖਰਚਾ ਆ। ਜਿਹੜਾ ਤੁਸੀਂ ਕਿਸਾਨਾਂ ਨੂੰ ਫੰਡ ਦੇ ਕੇ ਮਜ਼ਾਕ ਕਰਕੇ ਗਏ ਸੀ, ਓਨਾ ਕੁ ਤੇ ਕਿਸਾਨਾਂ ਦੀ ਜਿਹੜੀ ਤੁਸੀਂ ਮਦਦ ਲਈ ਕਹਿ ਕੇ ਗਏ ਸੀ ਨਾ ਕਿ ਮੁਆਵਜ਼ਾ ਤੁਹਾਡਾ, ਉਦੋਂ ਜ਼ਿਆਦਾ ਦੀ ਤਾਂ ਤੁਹਾਡੀ ਸਿਕਿਉਰਿਟੀ ਆ, ਉਦੋਂ ਜ਼ਿਆਦਾ ਤਾਂ ਉਹ ਇਕੱਠਾ ਕਰਕੇ ਤੁਹਾਨੂੰ ਰੋਟੀ ਖਵਾ ਸਕਦੇ ਸੀ। ਮਤਲਬ ਇਹੋ ਜਿਹਾ ਮਜ਼ਾਕ ਕਰਦੇ ਹੋ ਤੁਸੀਂ, ਜਾਂ ਤੁਸੀਂ ਵੱਖਰਾ ਕੀ ਕਰਤਾ? ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਤੁਸੀਂ ਇਹਦਾ ਕੀ ਨਿਪਟਾਰਾ ਕੀਤਾ? ਕੀ ਬਣਾਓਗੇ ਇਹਦਾ? ਪਰਾਲੀ ਦੀਆਂ ਗੱਠਾਂ ਦਾ ਕੀ ਬਣਾਉਣਾ ਚਾਹੁੰਦੇ ਹੋ ਤੁਸੀਂ? ਸੋ ਇਹਨਾਂ ਦੇ ਜਾਂ ਤਾਂ ਭਈ ਪੁਖਤਾ ਹੱਲ ਕਰੋ। ਤੁਸੀਂ ਕਿਸਾਨ ਨੂੰ ਕਿੰਨਾ ਪੈਸਾ ਦਿੰਦੇ ਹੋ? ਕਿੰਨੇ ਲੋਕ ਪਰਾਲੀ ਨਹੀਂ ਸਾੜਦੇ, ਕਿੰਨੇ ਕਿਸਾਨ ਜਾਗਰੂਕ ਹੋ ਕੇ ਪਰਾਲੀ ਨਹੀਂ ਸਾੜਦੇ, ਉਹਨਾਂ ਦੀ ਕੀ ਮਦਦ ਕਰ ਰਹੇ ਹੋ ਤੁਸੀਂ ਆਪਣੇ ਵੱਲੋਂ? ਇਹਨਾਂ ਗੱਲਾਂ ਦੇ ਜਵਾਬ ਦਿੱਤੇ ਜਾਣ।